ਪੇਪਰ ਨੂੰ ਗਲੂ ਦੇ ਨਾਲ ਜੋੜਦੇ ਹੋਏ ਤਾਂ ਤੁਸੀਂ ਸੁਣਿਆ ਹੋਵੇਗਾ ਸਾਰੇ ਨਾਲ।
ਹਾਂਜੀ ਹਾਂਜੀ।
ਹੁਣ ਕਹਿੰਦੇ ਚਾਈਨਾ ਨੇ ਇੱਕ ਨਵਾਂ ਹੀ ਅਵਿਸ਼ਕਾਰ ਕਰ ਦਿੱਤਾ ਵਾ, ਜਿਹਦੇ ਵਿੱਚ ਕਿ ਸਾਡੇ ਸਰੀਰ ਦੀਆਂ ਜਿਹੜੀਆਂ ਟੁੱਟੀਆਂ ਹੋਈਆਂ ਹੱਡੀਆਂ ਹੁੰਦੀਆਂ ਵਾ, ਉਹਦੇ ਵਿੱਚ ਗਲੂ ਦੀ ਵਰਤੋਂ ਕਰਕੇ ਆਪਾਂ ਆਪਣੇ ਸਰੀਰ ਦੀ ਹੱਡੀਆਂ ਨੂੰ ਵੀ ਜੋੜ ਸਕਦੇ ਆ। ਤੇ ਇੱਧਰ ਸਾਡੇ ਲੋਕ ਧਰਮਾਂ ਤੋਂ ਹੀ ਬਾਹਰ ਨਹੀਂ ਨਿਕਲਦੇ ਪਏ ਆ, ਹੈ ਧਰਮਾਂ ਵਿੱਚ ਹੀ ਉਲਝੇ ਪਏ ਆ ਵੀ ਉਹਨੇ ਇਦਾਂ ਬੋਲਤਾ, ਹਾਂ, ਉਹਨੇ ਬਾਅਦ ਚੋਂ ਕਰਤਾ, ਉਹਨੇ ਕੀ ਪਹਿਲਾਂ ਕਰਤਾ।
ਵੀ ਕਿਹੜਾ ਪਹਿਲਾਂ ਆਇਆ, ਕਿਹੜਾ ਬਾਅਦ ਚ ਆਇਆ।
ਤੇ ਚਾਈਨਾ ਵਾਲੇ ਤਰੱਕੀ ਕਰੀ ਜਾਂਦੇ ਆ। ਦੇਖੋ, ਹੱਡੀਆਂ ਨੂੰ ਜੋੜਨ ਵਾਲਾ ਗਲੂ ਕਰ ਦਿੱਤਾ ਵਾ ਚਾਈਨਾ ਨੇ, ਐਕਸਪੈਰੀਮੈਂਟ।
ਉਹ ਵੀ ਉਹ ਵੀ ਤਿੰਨ ਘੰਟੇ 'ਚ ਹੱਡੀ ਜੁੜ ਕੇ ਉਹਨਾਂ ਨੇ ਕਿਹਾ ਵੀ ਪਰੇ ਮਾਰਨੀ ਅਸੀਂ।
ਦੇਖ ਲਓ, ਤੇ ਸਾਡੇ ਇੱਧਰ ਪਲੇਟਾਂ ਹੀ ਪਾਈ ਜਾਂਦੇ, ਕਦੇ ਕੋਈ ਨਟ ਪਾਤੇ, ਕਦੇ ਕੁਛ ਕੱਢਤਾ, ਬੰਦਾ ਵਿਚਾਰਾ ਸ- ਸਾਲ ਡੇਢ ਸਾਲ ਤਾਂ ਉਹੀ ਪਿਆ ਰਹਿੰਦਾ ਆ।
ਉਹ ਵੀ ਇਹ ਇਹ ਪ੍ਰਾਈਵੇਟ ਹਸਪਤਾਲਾਂ ਦੀ ਕੰਡੀਸ਼ਨ ਇਦਾਂ ਦੀ, ਜਿਹੜਾ ਉਹਨਾਂ ਕੋਲ ਇੱਕ ਵਾਰ ਫਸ ਗਿਆ ਲਾ ਲਓ, ਫਿਰ ਉਹ ਸਕਰੂ ਕਦੇ ਕ- ਪਾ ਦਿੰਦੇ, ਕਦੇ ਕੱਢ ਦਿੰਦੇ ਆ।
ਕੱਢ ਦਿੰਦੇ ਆ।
ਹਾਂ, ਇਹੀ ਚੱਲਦਾ ਭਰਾਵੋ ਆਪਣੇ।
ਹਾਂ।
ਸੋ ਹੁਣ ਤੁਹਾਡੇ ਲਈ ਖੁਸ਼ਖਬਰੀ ਹੈ, ਚਾਈਨਾ ਨੇ ਇੱਕ ਅਜਿਹਾ ਗਲੂ ਤਿਆਰ ਕੀਤਾ ਹੈ ਜਿਹੜਾ ਕਿ ਕੇਵਲ ਤਿੰਨ ਘੰਟੇ 'ਚ ਤੁਹਾਡੀਆਂ ਟੁੱਟੀਆਂ ਹੱਡੀਆਂ ਨੂੰ ਠੀਕ ਕਰ ਸਕਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ। ਤੇ ਇਹਦਾ ਐਕਸਪੈਰੀਮੈਂਟ ਵੀ ਹੋ ਚੁੱਕਾ ਵਾ ਜੀ, ਐਕਸਪੈਰੀਮੈਂਟ ਬਿਲਕੁਲ ਸਫਲ ਦੱਸਿਆ ਜਾ ਰਿਹਾ ਵਾ।
ਹਾਂਜੀ, ਡੇਢ ਸੌ ਤੋਂ ਲੈ ਕੇ ਦੋ ਸੌ ਮਰੀਜ਼ਾਂ ਤੇ ਇਹਦਾ ਐਕਸਪੈਰੀਮੈਂਟ ਕੀਤਾ ਜਾ ਚੁੱਕਿਆ ਤੇ ਐਕਸਪੈਰੀਮੈਂਟ ਬਿਲਕੁਲ ਸਫਲ ਦੱਸਿਆ ਜਾ ਰਿਹਾ ਹੈ। ਸੋ ਭਰਾਵੋ, ਅ, ਇਹਦੀ ਗਲੂ ਦੀ ਖਾਸੀਅਤ ਹੋਰ ਆ ਵੀ ਚਾਰ ਸੌ ਪਾਉਂਡ ਜਿਹੜਾ ਤੁਹਾਡਾ ਭਾਰ ਇਹ ਝੱਲ ਸਕਦਾ ਹੈ।
ਚਾਰ ਸੌ ਪੌਂਡ।
ਹਾਂਜੀ, ਤੇ ਇਹਦਾ ਗਲੂ ਦਾ ਨਾਮ ਰੱਖਿਆ ਗਿਆ ਜੀ bone B O N E dash zero two, ਇਹ ਗਲੂ ਦਾ ਨਾਂ ਹੈ। ਸੋ ਆਉਣ ਵਾਲੇ ਸਮੇਂ ਵਿੱਚ ਇਹ ਗਲੂ ਹੀ ਹੋਵੇਗਾ ਹੱਡੀਆਂ ਦਾ ਪ੍ਰਭਾਵੀ ਇਲਾਜ।
ਬਿਲਕੁਲ।
ਹੁਣ ਆਪਾਂ ਦੇਖਦੇ ਆ ਇੱਥੇ ਆਪਣੇ ਇੰਡੀਆ 'ਚ ਬਹੁਤ ਸਾਰੇ ਇਦਾਂ ਦੀਆਂ ਦੁਰਘਟਨਾਵਾਂ ਹੁੰਦੀਆਂ ਜਿਹਦੇ ਨਾਲ ਕਿ ਬਹੁਤ ਸਾਰੇ ਲੋਕ ਹਸਪੀਟਲਾਂ 'ਚ ਬੈਠੇ ਆ ਜਾਂ ਪਏ ਆ, ਕਿੰਨੇ ਕਿੰਨੇ ਸਾਲ ਇੱਥੇ ਪਟਾ ਪਾ ਕੇ ਵਿਚਾਰੇ ਲਟਕਾ ਰੱਖਦੇ ਆ।
ਸਹੀ ਹੈ।
ਹੁਣ ਉਹ ਸਮਾਂ ਵੀਰੋ ਗਿਆ ਲਾ ਲਓ। ਕਹਿੰਦੇ ਜੇ ਟੈਕਨੋਲੋਜੀ ਇੰਡੀਆ 'ਚ ਵੀ ਆ ਗਈ, ਮੰਨ ਲਓ ਚਾਈਨਾ ਹਲੇ ਡਿਵੈਲਪ ਕਰ ਰਿਹਾ ਹੋਰ ਟੈਕਨੋਲੋਜੀ ਨੂੰ, ਜਦੋਂ ਇਹ ਟੈਕਨੋਲੋਜੀ ਇੰਡੀਆ 'ਚ ਆ ਗਈ ਤਾਂ ਭਰਾਵੋ ਹੁਣ ਹਸਪਤਾਲਾਂ ਦੇ ਜ਼ਿਆਦਾ ਦਿਨ ਗੇੜੇ ਕੱਢਣ ਦੀ ਜ਼ਰੂਰਤ ਨਹੀਂ ਰਹਿਣੀ।
ਬਿਲਕੁਲ, ਗਲੂ ਲਗਾਉਣਾ ਵਾ ਡਾਕਟਰ ਨੇ, ਟ੍ਰੀਟਮੈਂਟ ਹੋਣਾ, ਹੱਡੀਆਂ ਸਾਡੀਆਂ ਤਿਆਰ।
ਤਿਆਰ। ਇਹ ਗਲੂ ਕਹਿੰਦੇ ਉੱਥੇ ਵੀ ਕੰਮ ਕਰਦਾ ਹੈ ਜਿੱਥੇ ਮੰਨ ਲਓ ਆਪਣਾ ਹੱਡੀ 'ਚ ਬਲੱਡ ਹੋਵੇ, ਉੱਥੇ ਵੀ ਇਹ ਸੌ ਪਰਸੈਂਟ ਕੰਮ ਕਰਦਾ ਹੈ। ਕੋਈ ਇਹ ਕਾਰਨ ਨਹੀਂ ਹੋਊਗਾ ਕਿ ਇੱਥੇ ਹੱਡੀ 'ਚ ਬਲੱਡ ਆ ਤਾਂ ਇਹਦੇ ਕੰਮ ਨਹੀਂ ਕਰੂੰਗਾ, ਤਾਂ ਵੀਰੋ ਸੌ ਪਰਸੈਂਟ ਇਹ ਕੰਮ ਕਰਦਾ ਹੈ ਤੇ ਇਹਦੇ ਨਤੀਜੇ ਵੀ ਕਹਿੰਦੇ ਸੌ ਪਰਸੈਂਟ ਆ। ਫ੍ਰੈਕਚਰ ਦੀ ਜਿਹੜੀ ਹੁਣ ਮਤਲਬ ਉਹ ਪਲੇਟਾਂ ਵਗੈਰਾ ਪਾਉਂਦੇ, ਹੋਰ ਪਾਉਂਦੇ, ਉਹਦੀ ਕੋਈ ਜ਼ਰੂਰਤ ਨਹੀਂ ਰਹਿਣੀ ਆਉਣ ਵਾਲੇ ਸਮੇਂ 'ਚ।
ਬਿਲਕੁਲ
ਉਹ ਆਉਣ ਵਾਲਾ ਸਮਾਂ ਹੀ ਰਹਿ ਜਾਣਾ ਬਸ, ਇਹ ਲਾ ਲਓ।
ਬਿਲਕੁਲ ਬਿਲਕੁਲ। ਸੋ ਤੁਹਾਨੂੰ ਚਾਈਨਾ ਦਾ ਇਹ ਆਵਿਸ਼ਕਾਰ ਕਿੱਦਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਆਪਾਂ ਤਾਂ ਇਹੀ ਕਹਿ ਸਕਦੇ ਕਿ ਬਹੁਤ ਜਲਦੀ ਭਾਰਤ ਦੇ ਵਿੱਚ ਆਵੇ, ਤਾਂ ਜੋ ਆਪਾਂ ਸਾਰਿਆਂ ਦੀ, ਜੇ ਕਿਸੇ ਨੂੰ ਜ਼ਰੂਰਤ ਆ, ਕਿਸੇ ਭੈਣ ਭਾਈ ਸੱਜਣ ਮਿੱਤਰ ਨੂੰ।
ਹਾਂਜੀ ਬਿਲਕੁਲ ਜੀ। ਇੱਕ ਇਹਦੀ ਹੋਰ ਖਾਸੀਅਤ ਗਲੂ ਦੀ, ਜਦੋਂ ਮੰਨ ਲਓ ਆਪਾਂ ਹੱਡੀ ਤੇ ਇਹਨੂੰ ਵਰਤ ਲਿਆ ਤਾਂ ਹੌਲੀ ਹੌਲੀ ਜਿਹੜੀ ਗਲੂ ਆਪਣੇ ਆਪ ਤੁਹਾਡਾ ਖਤਮ ਹੋ ਜਾਣਾ ਅੰਦਰੇ।
ਤਾਂ ਕਮਾਲ ਆ।
ਇਹ ਨਹੀਂ ਹੋਣਾ ਵੀ ਹਾਂ ਤੁਹਾਨੂੰ ਬਾਰ-ਬਾਰ ਕੁਝ ਕਰਨਾ ਪੈਣਾ ਵੀ ਗਲੂ ਕੱਢਣਾ, ਹੁਣ ਜਿੱਦਾਂ ਪੇਚ ਕੱਢਦੇ, ਹੋਰ ਕੱਢਦੇ, ਪਲੇਟਾਂ ਕੱਢਦੇ ਆ, ਐਦਾਂ ਦੀ ਕੋਈ ਕੰਡੀਸ਼ਨ ਨਹੀਂ ਰਹਿਣੀ, ਗਲੂ ਆਪਣੇ ਆਪ ਅੰਦਰ ਖਤਮ ਹੋ ਜਾਏਗਾ।
ਬਿਲਕੁਲ, ਜਿੱਦਾਂ ਪਲੇਟਾਂ ਕੱਢਦੇ ਆਪਣੇ, ਹਾਂ। ਬਿਲਕੁਲ ਜੀ ਬਿਲਕੁਲ। ਸੋ ਚਾਈਨਾ ਦਾ ਇਹ ਆਵਿਸ਼ਕਾਰ ਕਿੱਦਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ।
ਧੰਨਵਾਦ।